ਹਾਂਜੀ, ਸਤਿ ਸ਼੍ਰੀ ਅਕਾਲ ਗਾਇਸ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਯੂਟਿਊਬ ਚੈਨਲ ਤੇ। ਤੇ ਗਾਇਸ, ਅੱਜ ਦਾ ਆਪਾਂ ਵਲੋਗ ਸਟਾਰਟ ਕਰਨ ਲੱਗੇ ਹਾਂ। ਤੇ ਗਾਇਸ, ਅੱਜ ਹੈਗਾ ਵਾ ਆਪਣੇ ਗੁਰੂ ਘਰ ਦਸਤਾਰ ਮੁਕਾਬਲਾ ਤੇ ਮੁਕਾਬਲੇ ਸ਼ੁਰੂ ਹੋਣ ਲੱਗੇ। 9 ਵਜੇ ਦਾ ਟਾਈਮ ਸੀਗਾ ਤੇ ਹਜੇ ਕੋਈ ਬਾਹਰੋਂ ਸੰਗਤ ਆਈ ਨਹੀਂ ਗੀ ਤੇ ਉਸ ਦਾ ਕਰਕੇ ਥੋੜ੍ਹਾ ਜਿਹਾ ਲੇਟ ਕੀਤਾ। ਤੇ ਬਾਕੀ ਲੰਗਰ ਲੂੰਗਰ ਪੱਕੀ ਜਾਂਦਾ ਸਾਰਾ ਕੁਛ। ਮੈਂ ਤਿਆਰ ਤੁਰ ਹੋ ਗਿਆ ਸੀਗਾ ਤੇ ਹੁਣ ਆਪਾਂ ਜਾਣਾ ਵਾ ਗੁਰੂ ਘਰ, ਉੱਥੇ ਥੋੜ੍ਹੀ ਬਹੁਤੀ ਤਿਆਰੀ ਕਰਵਾਵਾਂਗੇ, ਫਿਰ ਕੋਚ ਆਉਣਗੇ, ਫਿਰ ਉਹਨਾਂ ਦਾ ਦੱਸਣਗੇ ਕੀ ਸਿਸਟਮ ਕਰਨਾ ਸਾਰਾ। ਤੇ ਹੁਣ ਆਪਾਂ ਚੱਲਦੇ ਹਾਂ ਗੁਰੂ ਘਰ ਤੇ ਉੱਥੇ ਤੁਹਾਨੂੰ ਦਿਖਾਉਂਦੇ ਹਾਂ ਲੰਗਰ ਲੂੰਗਰ ਸਾਰਾ ਕੁਛ ਤਿਆਰ ਹੋਈ ਜਾਂਦਾ। ਹਾਂਜੀ, ਤੇ ਹੁਣ ਮੈਂ ਆਇਆ ਸੀਗਾ ਘਰੇ, ਸ਼ੀਸ਼ਾ ਲੈ ਲਿਆ ਵਾ ਤੇ ਪੱਗ ਲੈ ਲਈ, ਛੁੱਟੀ ਲੈ ਲਈ, ਸਾਰਾ ਸਮਾਨ ਲੈ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਗੁਰੂ ਘਰ। ਹਾਂਜੀ, ਤੇ ਵੇਖੋ ਮੁੰਡੇ ਸਾਰੇ ਆ ਗਏ ਇੱਥੇ ਤਿਆਰ, ਸਮਾਨ ਸਮੂਨ ਲੈ ਗਏ, ਸ਼ੀਸ਼ੇ ਸ਼ੂਸ਼ੇ ਲੈ ਗਏ ਤੇ ਵੇਖੋ ਸਾਰੇ ਲੱਗੇ ਹੋਏ ਆ ਪੂਣੀਆਂ ਕਰਾਉਣ। ਵੇਖੋ ਕਿੰਨੀ ਸੰਗਤ ਆਈ ਆ।
ਪੇਪਰ ਨੂੰ ਲੜੀਆਂ।
ਹਰਮਨ, ਹਰਮਨ, ਇੱਧਰ ਦੇਖੀ, ਆਹ ਕਿਹੜੀ ਸ਼ਰਟ ਪਾ ਕੇ ਆਇਆ? ਹੱਗੋ ਬੋਸ। ਕੀ ਲਿਖਿਆ ਜੋਬਨ, ਸਹੀ ਦੱਸੀ ਕੀ ਲਿਖਿਆ?
ਹੱਗੋ।
ਹਾਂ, ਆ ਵੇਖ, ਹੱਗੋ, ਉੱਪਰਲੇ ਬੰਨੇ ਕੀ ਆ?
ਰੱਜ ਰੱਜ
ਹੱਗੋ ਬੋਸ।
ਕਿ ਜਿਨ੍ਹਾਂ ਦਾ ਇੱਕ ਹੱਥ ਨਹੀਂ ਹੈ।
ਤੇ ਇੱਥੇ ਸ਼ੁਰੂ ਹੋਣ ਲੱਗਾ ਸੀਗਾ ਮੁਕਾਬਲਾ।
ਹੱਥ ਨਾ ਹੋਣ ਤੋਂ ਬਾਅਦ ਦੇ ਵਿੱਚ ਉਹ ਦਸਤਾਰ ਸਜਾਉਂਦੇ ਹਨ ਔਰ ਉਹ ਇੱਕ ਨਿਆਮਤ ਮੰਨਦੇ ਹਨ ਇਸ ਨੂੰ ਪਰਮਾਤਮਾ ਦੀ।
ਪਹਿਲਾਂ ਦੱਸਦੇ ਸੀਗੇ ਸਾਰੇ, ਇੰਟਰੋਡਕਸ਼ਨ ਦਿੱਤੀ ਵੀ ਕੀ ਆਪਦੇ ਹਿਸਾਬ ਨਾਲ ਕਿੱਦਾਂ ਉਹਨਾਂ ਨੇ ਕੀਤਾ, ਵੀ ਕਿੱਦਾਂ ਇਹ ਸਿੱਖੀ ਨਾਲ ਜੁੜੇ, ਸਾਰਾ ਕੁਝ ਦੱਸਿਆ।
ਇੱਕ ਉਰਦੂ ਦਾ ਮਹਾਨ ਸ਼ਾਇਰ ਹੈ, ਉਹ ਕਹਿੰਦਾ ਹੈ ਕਿ ਨਾਸ਼ੁਕਰੇ ਨੇ ਜੋ ਗਿਲਾ ਕਰਨ ਮੁਕੱਦਰਾਂ ਤੇ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ।
ਤੇ ਫਿਰ ਇਹਨਾਂ ਨੇ ਕਿਹਾ ਵੀ ਤੁਸੀਂ ਵੀ ਸਾਰੇ ਜਣੇ ਸਿੱਖੀ ਨਾਲ ਜੁੜਿਆ ਕਰੋ। ਤੇ ਜਿਵੇਂ ਤੁਹਾਨੂੰ ਸੁਣਦਾ ਹੀ ਹੋਣਾ ਵਾ ਵੀ ਜਿਨ੍ਹਾਂ ਦਾ ਇੱਕ ਹੱਥ ਨਹੀਂ ਸੀਗਾ, ਉਹਨਾਂ ਨੇ ਵੀ ਪੱਗ ਬੰਨ੍ਹ ਕੇ ਦਿਖਾਈ ਸਾਨੂੰ ਸਾਰਿਆਂ ਨੂੰ।
ਇਹ ਸਾਰੇ ਬਹਾਨੇ ਨੇ ਸਾਡੇ ਕਿ ਸਾਡੇ ਕੋਲ ਟਾਈਮ ਨਹੀਂ ਹੈ, ਅਸੀਂ ਟਾਈਮ ਮੈਨੇਜ ਨਹੀਂ ਕਰ ਸਕਦੇ ਜੀ, ਪੱਗ ਬੰਨ੍ਹਣ ਵਾਸਤੇ ਦਿੱਕਤ ਹੁੰਦੀ ਹੈ।
ਬੱਚਿਓ, 20 ਮਿੰਟ ਤੁਹਾਡੇ ਕੋਲੇ ਹੈ। 11:13 ਮਿੰਟ ਤੇ ਜੋ ਆਪਣਾ ਦਸਤਾਰ ਕੰਪੀਟੀਸ਼ਨ ਸ਼ੁਰੂ ਹੋ ਚੁੱਕਿਆ ਹੈ।
ਤੇ ਛੋਟੇ ਬੱਚਿਆਂ ਦਾ ਮੁਕਾਬਲਾ ਸ਼ੁਰੂ ਹੋ ਗਿਆ ਸੀਗਾ ਜੂਨੀਅਰ ਵਿੰਗ ਦਾ। ਇਹਨਾਂ ਨੂੰ ਮਿਲੇ ਸੀਗੇ 20 ਮਿੰਟ ਮਿਲੇ ਸੀਗੇ ਇਹਨਾਂ ਨੂੰ।
11:33 ਤੱਕ ਚੱਲਣਾ ਹੈ। ਜੈਕਾਰੇ ਦੀ ਸਮਾਪਤੀ ਨਾਲ ਸਾਰਿਆਂ ਨੇ ਆਪਣੇ ਜੋ ਸ਼ੀਸ਼ੇ ਹੈ ਉਹ ਮੂਧੇ ਕਰ ਦੇਣੇ ਹੈ ਤੇ ਦਸਤਾਰਾਂ ਆਪਣੀਆਂ ਕੰਪਲੀਟ ਕਰ ਲੈਣੀਆਂ 20 ਮਿੰਟ ਦੇ ਅੰਦਰ ਅੰਦਰ।
ਤੇ ਸਾਰੇ ਜਣੇ ਬੰਨ੍ਹਣ ਲੱਗ ਗਏ ਸੀਗੇ 20 ਮਿੰਟਾਂ ਦੇ ਅੰਦਰ ਅੰਦਰ। ਜਿੰਨੇ ਸਾਰਿਆਂ ਨੇ ਸੋਹਣੀ ਪੱਗ ਬੰਨ੍ਹੀ, ਉਹ ਫਸਟ ਤੇ ਬਾਕੀ ਦੂਜਾ, ਸੈਕਿੰਡ, ਥਰਡ, ਤਿੰਨ ਪ੍ਰਾਈਜ਼ ਸੀਗੇ। ਤੇ ਇਹਨਾਂ ਨੇ ਦਵਾ ਦਵ ਸ਼ੁਰੂ ਕਰਤੀਆਂ ਬੰਨ੍ਹਣੀਆਂ ਪੱਗਾਂ ਆਪਦੀਆਂ ਆਪਦੀਆਂ ਸਾਰਿਆਂ ਨੇ। ਤੇ ਤਿਆਰੀ ਵੀ ਇਹਦੀ ਬਹੁਤ ਦਿਨਾਂ ਦੀ ਸ਼ੁਰੂ ਕੀਤੀ ਹੋਈ ਸੀਗੀ ਇਹਨਾਂ ਨੇ। ਤੇ ਇੱਥੇ ਕੁ ਹਾਫ ਕੁ ਟਾਈਮ ਹੋ ਗਿਆ ਸੀਗਾ ਇਹਨਾਂ ਨੂੰ ਦਸਤਾਰ ਸਜਾਉਂਦਿਆਂ ਨੂੰ।
20 ਮਿੰਟ। 20 ਮਿੰਟ 20। ਹਾਂ, ਜਿਹੜੇ ਮਤਲਬ 15 ਸਾਲ ਦੇ ਬੱਚੇ ਆ ਉਹਨਾਂ ਦਾ ਮਤਲਬ 20, ਜਿਹੜੇ 15 ਤੋਂ ਵੱਧ ਆ ਉਹਨਾਂ ਦਾ 15 ਮਿੰਟ।
ਕਿਹੜੇ ਨੇ?
ਆ ਇੱਕ ਇਹਨੂੰ ਫੜਾ ਦੇ, ਬਾਬਾ ਜੀ ਨੂੰ ਫੜਾ ਦੇ। ਨਹੀਂ ਤਾਂ
ਕਿਹੜਾ ਬੰਦਾ ਰਹਿ ਗਿਆ?
ਪੁੱਤ, ਕਾਹਲ ਨਹੀਂ ਕਰਨੀ ਕਿਸੇ ਨੇ, ਵਾਰ ਵਾਰ ਕਹਿ ਰਿਹਾ, ਬੜੇ ਆਰਾਮ ਨਾਲ ਦਸਤਾਰ ਸਜਾਓਗੇ।
ਤੇ ਹੁਣ ਜੱਜਾਂ ਨੇ ਅਨਾਉਂਸ ਕਰਨੇ ਸੀਗੇ ਵੀ ਕਿਹੜੇ ਕਿਹੜੇ ਨੰਬਰ 'ਤੇ ਆਇਆ, ਤੇ ਸਾਰਿਆਂ ਦੇ ਚੈੱਕ ਕਰਦੇ ਸੀਗੇ ਪੱਗਾਂ। ਪਹਿਲਾਂ ਛੋਟਿਆਂ ਦੇ, ਫਿਰ ਵੱਡਿਆਂ ਦੇ ਪੱਗਾਂ ਚੈੱਕ ਕੀਤੀਆਂ। ਫਿਰ ਸਾਰਿਆਂ ਨੂੰ ਬਿਠਾ ਕੇ ਦਿਖਾਇਆ ਵੀ ਜਿਨ੍ਹਾਂ ਦੇ ਹੱਥ ਨਹੀਂ ਸੀਗਾ ਵੀ ਉਹਨਾਂ ਨੇ ਕਿਵੇਂ ਪੱਗ ਬੰਨ੍ਹੀ, ਕਿਵੇਂ ਪੱਗ ਬੰਨ੍ਹਦੇ ਆ ਉਹ।
ਇੱਕ ਹੋਰ ਗੁਜ਼ਾਰਿਸ਼, ਅੱਜ ਦਾ ਜਿਹੜਾ ਦੌਰ ਹੈ, ਸਾਡੇ ਹੱਥਾਂ ਦੇ ਵਿੱਚ ਫੋਨ ਹਨ, ਸਾਡੀ ਨਵੀਂ ਜਨਰੇਸ਼ਨ ਇਸ ਚੀਜ਼ ਨੂੰ ਬਹੁਤ ਚੰਗੀ ਤਰ੍ਹਾਂ ਨਾਲ ਜਾਣਦੀ ਹੈ। ਯੂਟਿਊਬ ਤੇ ਬਹੁਤ ਸਾਰੇ ਚੈਨਲਸ ਨੇ,
ਦੇਖੋ, ਇੱਕ ਹੱਥ ਨਾ ਹੋਣ ਦੇ ਬਾਵਜੂਦ ਵੀ ਪੱਗ ਬੰਨ੍ਹ ਸਕਦੇ ਆ।
ਬਹੁਤ ਸਾਰੇ ਬਰੀਕੀਆਂ ਸਿਖਾਈਆਂ ਜਾਂਦੀਆਂ ਨੇ ਪੱਗਾਂ ਦੀਆਂ। ਬਹੁਤ ਸਾਰੇ ਚੈਨਲਸ ਨੇ, ਉਹਨਾਂ ਤੋਂ ਤੁਸੀਂ ਸਹਾਇਤਾ ਲੈ ਸਕਦੇ ਹੋ, ਸਿੱਖ ਸਕਦੇ ਹੋ। ਔਰ ਉਹਨਾਂ ਪਰਫੈਕਸ਼ਨ ਦੇਖੋ ਆਸਤੇ ਆਸਤੇ ਹੁੰਦੀ ਹੈ ਕਿਸੇ ਕੰਮ ਦੇ ਵਿੱਚ।
ਹੁਣ ਇੱਥੇ ਸਾਰਿਆਂ ਨੂੰ ਦਿੱਤੇ ਗਏ ਸੀ ਮੈਡਲ, ਅਤੇ ਜਿਹੜੇ ਫਸਟ, ਸੈਕਿੰਡ, ਥਰਡ ਆਏ ਉਹਨਾਂ ਨੂੰ ਵੀ ਮਿਲੇ ਸੀਗੇ। ਸਾਰਿਆਂ ਨੂੰ ਮਿਲੇ ਸੀਗੇ। ਜਿਹੜੇ ਪੋਜੀਸ਼ਨ ਨਹੀਂ ਲੈ ਸਕੇ ਉਹਨਾਂ ਨੂੰ 500-500 ਰੁਪਈਆ ਮਿਲਿਆ ਸੀਗਾ। ਜਿਨ੍ਹਾਂ ਨੇ ਪੋਜੀਸ਼ਨ ਲਈ ਸੀਗੀ ਉਹਨਾਂ ਨੂੰ ਟਰੋਫੀਆਂ ਮਿਲੀਆਂ ਸੀਗੀਆਂ ਅਤੇ ਪੈਸੇ ਮਿਲੇ ਸੀਗੇ।
ਸੈੱਟ ਹੀ ਨਹੀਂ ਹੁੰਦੇ ਸੀਗੇ, ਮਸਾਂ ਫੜ ਫੜ ਕੇ ਬਿਠਾਉਣੇ ਪੈਂਦੇ ਸੀਗੇ। ਤੇ ਦੇਖ ਲਓ, ਇਹ ਸਾਰੇ ਆਏ, ਪੋਜੀਸ਼ਨ ਨਹੀਂ ਆਈ ਸੀਗੀ ਤੇ ਇਹਨਾਂ ਨੂੰ 5-500 ਰੁਪਏ ਮਿਲਿਆ ਸੀ ਸਾਰਿਆਂ ਨੂੰ, ਮੈਡਲ ਮਿਲਿਆ ਸੀ ਤੇ 5-500 ਰੁਪਏ ਮਿਲਿਆ ਸੀਗਾ।
ਇਸ ਤਰ੍ਹਾਂ ਕਰਕੇ ਟੇਢੇ ਐ ਨੂੰ ਕਰੋ।
ਤੇ ਹੁਣ ਆਈ ਸੀਗੀ ਸਾਡੀ ਵਾਰੀ ਸੀਨੀਅਰ ਵਿੰਗ ਦੀ, ਤੇ ਹੁਣ ਸਾਨੂੰ ਵੀ ਮਿਲੇ ਸੀਗੇ ਪੈਸੇ, 5-500 ਰੁਪਏ ਮਿਲਿਆ ਸੀਗਾ ਤੇ ਮੈਡਲ।
ਭਾਜੀ, ਛੋਟੇ ਬੱਚੇ ਦੇਖੋ, ਇੱਧਰ ਨੂੰ ਡਾਇਰੈਕਸ਼ਨ ਦਿਓ ਮੇਰੇ ਇੱਥੇ। ਚਲੋ ਮਾੜਾ ਪਿੱਛੇ ਚੱਲੋ। ਇਹ ਗਰੁੱਪ ਇਦਾਂ ਦਾ ਆਵੇ, ਇੱਥੋਂ ਇਧਰੋਂ ਲੈ ਲਓ ਮੇਰੇ ਖਿਆਲ ਤੁਸੀਂ ਇੱਧਰ ਨੂੰ ਹੋ ਜਾਓ। ਸਾਹਿਲ ਪਿੱਛੇ ਚੱਲ ਜਾ, ਸਾਹਿਲ ਪਿੱਛੇ ਚੱਲ ਜਾ। ਆ ਤਿੰਨੇ ਜਿਹੜੇ ਨੇ ਅੱਗੇ ਇੱਥੇ ਆ ਜਾਣ ਜੀ। ਫਸਟ, ਸੈਕਿੰਡ, ਥਰਡ। ਪੈਸੇ ਆ ਗਏ ਸਭ ਨੂੰ? ਆ ਜਾਓ ਜੀ, ਆ ਜਾਓ ਬੇਟਾ, ਆਓ ਆਓ, ਤਿੰਨੇ ਆਓ।
ਗਰੁੱਪ ਬਣਾ ਲੈਂਦੇ ਆ।
ਐਨੂੰ ਕਰ ਲਓ। ਆ ਜਾਓ, ਆ ਜਾਓ।
ਐਨੂੰ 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 ਵੀਰੇ, ਐਨੂੰ
ਥੋੜੇ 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 ਜਿਹੜੇ ਵਿਚਾਲੇ ਨੇ ਉਹ ਇਦਾਂ ਬੈਠੇ, ਥੋੜਾ ਜਿਹਾ ਉਸ ਤੋਂ ਬਾਅਦ ਪਿੱਛੇ ਥੋੜਾ ਜਿਹਾ, ਠੀਕ ਹੈ? ਪਹਿਲੇ ਵਾਲੀ ਅੱਧਾ ਪਹਿਲੇ ਲੈਣਾ।
ਹਾਂਜੀ, ਐਨੂੰ ਵੀਰੇ, ਐਨੂੰ ਮੂਵ ਕਰੋ ਮਾੜਾ ਜਿਹਾ।
ਰੈਡੀ ਹੈ?
ਮੈਂ ਮਾੜਾ ਜਿਹਾ। ਠੀਕ ਹੈ ਜੀ। ਦੇਖਿਓ ਸਾਹਮਣੇ। ਮਨਜੀਤ ਸਿੰਘ ਵੀਰੇ, ਸਾਈਡ ਤੇ ਆ ਯਾਰ। ਦੇਖਿਓ ਜੀ ਸਾਹਮਣੇ। ਵੇਟ ਕਰਨਾ ਹੈ। ਵੇਟ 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 ਕਰਕੇ ਬੱਚੇ ਸਾਹਮਣੇ। ਓਕੇ ਜੀ।
ਹਾਂਜੀ ਗਾਇਜ਼, ਤੇ ਹੁਣ ਆ ਗਏ ਸੀਗੇ ਘਰੇ ਤੇ ਗੁਰਦੁਆਰੇ ਦੇ ਸਾਰੇ ਭਾਂਡੇ ਭੁੰਡੇ ਸਾਂਭ ਕੇ ਆਏ ਸੀਗੇ ਤੇ ਸਾਨੂੰ ਬਹੁਤ ਟਾਈਮ ਲੱਗ ਗਿਆ ਸੀਗਾ, ਤਾਂ ਕਰਕੇ ਮੈਂ ਤੁਹਾਨੂੰ ਉੱਥੇ ਦਿਖਾ ਨਹੀਂ ਪਾਇਆ ਕਿ ਫੋਨ ਵੀ ਬੈਟਰੀ ਡਾਊਨ ਹੋ ਗਈ ਸੀਗੀ, ਸਵੇਰ ਦਾ ਚਾਲੂ ਕੀਤਾ ਹੋਇਆ ਸੀਗਾ। ਤੇ ਜੇ ਗਾਇਜ਼ ਤੁਹਾਨੂੰ ਸਾਰਿਆਂ ਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਹੋਇਆ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਨਵੀਂ ਵੀਡੀਓ ਵੇਖਣ ਲਈ। ਤੇ ਮਿਲਦੇ ਗਾਇਜ਼ ਤੁਹਾਨੂੰ ਹੁਣ ਆਪਾਂ ਅਗਲੇ ਵਲੋਗ 'ਚ। Thank you for watching, bye. ਤੇ ਘਰੇ ਆਣ ਕੇ ਸਾਰੇ ਭਾਂਡੇ ਭੁੰਡੇ ਸਾਂਭੇ।
ਮੁੰਡੇ ਸਿਰ ਨੀ ਝੁਕਾਉਂਦੇ, ਮਰਨਾ ਮਨਜ਼ੂਰ ਆ। ਬੰਦਾ ਮਾਰਨੇ ਦਾ ਕੰਮ ਸਾਡਾ ਦਸਤੂਰ ਆ। ਗੱਲ ਕਰਦਾ ਆ ਪੂਰੀ ਜਿਹੜੀ ਕਹਿ ਦਵਾਂ ਪਹਿਲੀ, ਕੰਮ ਹੌਲੀ ਹੌਲੀ ਕਰਾਂ ਕਰ ਦਾਣਾ। ਅਣਗਹਿਲੀ ਮੁੰਡਾ ਪੱਟਿਆ ਰਕਾਨੇ ਤੇਰੀ ਨੋਜ਼।